ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ jagjit singh dallewal ਨੇ ਮੁੱਖ ਮੰਤਰੀ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਸੀਐਮ ਭਗਵੰਤ ਮਾਨ ਸਾਹਿਬ ਦਰਿਆ ਦੇ ਪੁਲ ਤੇ ਆ ਕੇ ਕੀ ਕਰਨਾ ਹੈ, ਲੋੜ ਤਾਂ ਉਹਨਾਂ ਲੋਕਾਂ ਦੀ ਬਾਂਹ ਫੜਨ ਦੀ ਹੈ ਜਿਨ੍ਹਾਂ ਦੇ ਘਰ ਉੱਜੜ ਗਏ ਨੇ। jagjit singh dallewal Harike ਪੱਤਣ ਵਿਖੇ ਦਰਿਆ ਦੇ ਪੁਲ ਤੇ ਖੜੇ ਹੋ ਕੇ ਸੀਐਮ ਮਾਨ ਨੂੰ ਸਿੱਧੇ ਹੋ ਗਏ ਅਤੇ ਖਰੀਆਂ ਖਰੀਆਂ ਸੁਣਾਈਆਂ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਕਰਕੇ ਹਜ਼ਾਰਾਂ ਪਿੰਡ ਡੁੱਬ ਗਏ ਨੇ, ਲੱਖਾਂ ਦਾ ਨੁਕਸਾਨ ਹੋਇਆ, ਉਹਨਾਂ ਲਈ ਮੁੱਖ ਮੰਤਰੀ ਨੂੰ ਮਦਦ ਕਰਨੀ ਚਾਹੀਦੀ ਹੈ। ਹਰੀਕੇ ਪੱਤਣ ਦਰਿਆ ਦੇ ਪੁਲ ਤੇ ਪੁਲਿਸ ਸੁਰੱਖਿਆ ਦੇ ਪਹਿਰੇ ਨੂੰ ਦੇਖਦੇ ਹੋਏ Dallewal ਨੇ ਸਵਾਲ ਚੁੱਕੇ। ਆਪ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਵੱਲੋਂ ਕ੍ਰਿਸ਼ਨ ਕੁਮਾਰ ਦੇ ਖਿਲਾਫ ਬੋਲਣ ਤੇ Dallewal ਨੇ ਕਿਹਾ ਕਿ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਇਕ ਪਠਾਨਮਾਜਰਾ ਨੂੰ ਸ਼ੈਲਟਰ ਕੀਤਾ। ਪਠਾਨਮਾਜਰਾ ਦੇ ਖਿਲਾਫ ਬੀਬੀ ਸ਼ਿਕਾਇਤ ਕਰਦੀ ਥੱਕ ਗਈ, ਪਰ ਮੁੱਖ ਮੰਤਰੀ ਨੇ ਪਹਿਲਾਂ ਉਸ ਵਿਧਾਇਕ ਨੂੰ ਬਚਾਇਆ। ਅੱਜ ਕਿਉਂ ਬੋਲ ਰਿਹਾ ਪਠਾਨਮਾਜਰਾ, ਪਹਿਲਾਂ ਕਿਉਂ ਨਹੀਂ ਬੋਲਿਆ? ਅੱਜ ਇਸ ਲਈ ਬੋਲਿਆ ਕਿਉਂਕਿ ਅੱਜ ਉਸ ਤੇ ਮੁਕੱਦਮਾ ਦਰਜ ਹੋ ਚੁੱਕਿਆ ਹੈ। ਸਰਕਾਰ ਦਾ ਵੀ ਚਿਹਰਾ ਨੰਗਾ ਹੋ ਗਿਆ ਤੇ ਪਹਿਲਾਂ ਐਕਸ਼ਨ ਕਿਉਂ ਨਹੀਂ ਲਿਆ ਗਿਆ? ਉਹਨਾਂ ਨੇ ਕਿਹਾ ਕਿ ਇਹ ਸਾਫ਼ ਹੋ ਗਿਆ ਹੈ ਕਿ ਜੋ ਵੀ ਕਿਸਾਨਾਂ ਲਈ, ਗਰੀਬਾਂ ਲਈ ਬੋਲੇਗਾ, ਸਰਕਾਰ ਉਸ ਖਿਲਾਫ ਐਕਸ਼ਨ ਲਵੇਗੀ, ਚਾਹੇ ਸੂਬਾ ਸਰਕਾਰ ਹੋਵੇ ਜਾਂ ਕੇਂਦਰ ਸਰਕਾਰ। ਕੇਂਦਰ ਸਰਕਾਰ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਬੋਲਣ ਵਾਲੇ ਜਗਦੀਪ ਸਿੰਘ ਧਨਖੜ ਅਤੇ ਸੱਤਿਆਪਾਲ ਮਲਿਕ ਦਾ ਵੀ ਕੀ ਹਾਲ ਕੀਤਾ ਹੈ, ਸਭ ਨੂੰ ਪਤਾ ਹੀ ਹੈ। ਸੀਐਮ ਭਗਵੰਤ ਮਾਨ ਦਾ ਸੂਬਾ ਡੁੱਬ ਕੇ ਮਰ ਰਿਹਾ ਹੈ ਅਤੇ ਸੀਐਮ ਨੂੰ ਇਸ ਦਾ ਦਰਦ ਨਹੀਂ ਆਇਆ। ਲੋਕਾਂ ਦੀ ਸਹੀ ਤਰੀਕੇ ਨਾਲ ਮਦਦ ਕਰਨ ਦੀ ਲੋੜ ਹੈ, ਨਾ ਕਿ ਡਰਾਮੇਬਾਜ਼ੀ ਕਰਨ ਦੀ। ਜ਼ਿਕਰ ਕਰ ਦਈਏ ਕਿ ਪੰਜਾਬ ਦੇ ਨੌ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦੀ ਤਬਾਹੀ ਮੱਚੀ ਹੈ, ਜਿਸ ਕਰਕੇ ਮਾਲ ਡੰਗਰ ਰੁੜ ਗਏ ਨੇ, ਕਈ ਘਰ ਢਹਿ ਗਏ ਨੇ ਅਤੇ ਕਈ ਲੋਕਾਂ ਦਾ ਖਾਸਾ ਨੁਕਸਾਨ ਹੋਇਆ। ਇਸ ਦੌਰਾਨ jagjit singh dallewal ਨੇ ਪੀਐਮ ਤੇ ਸੀਐਮ ਨੂੰ ਹੋਰ ਕਿੱਦਾਂ ਘੇਰਿਆ, ਹੋਰ ਕਿਹੜੇ ਇਲਜ਼ਾਮ ਲਗਾਏ ਨੇ, ਕੀ ਕੁਝ ਬੋਲਿਆ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਦੋਸਤੋ, ਤੁਸੀਂ ਦੇਖ ਰਹੇ ਹੋ ਅਸੀਂ ਜਾ ਰਹੇ ਸੀਗੇ ਅਜਨਾਲਾ ਦੇ ਇਲਾਕੇ ਦੇ ਵਿੱਚ, ਜਿੱਥੇ ਲੋਕ ਹੜ੍ਹਾਂ ਨਾਲ ਡੁੱਬੇ ਹੋਏ ਨੇ, ਉਹਨਾਂ ਦਾ ਖਬਰਸਾਰ ਲੈਣ ਦੇ ਲਈ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਬਣਾਏ ਪ੍ਰੋਗਰਾਮ ਦੇ ਮੁਤਾਬਕ ਅਸੀਂ ਉੱਥੇ ਇੱਕ ਰਾਹਤ ਕੈਂਪ ਐਸਟੈਬਲਿਸ਼ ਕਰਨ ਵਾਸਤੇ ਅਸੀਂ ਜਗ੍ਹਾ ਤੈਅ ਕਰਕੇ ਉੱਥੇ ਜਾਣ ਵਾਸਤੇ ਜਾ ਰਹੇ ਹਾਂ। ਸਾਡੀਆਂ ਸੰਗਤਾਂ ਬੇਤਹਾਸ਼ਾ ਰਾਹਤ ਸਮੱਗਰੀ ਲੈ ਕੇ ਜਾ ਰਹੀਆਂ ਨੇ ਉਧਰ ਨੂੰ, ਔਰ ਦਰਿਆ ਦਾ ਤੁਸੀਂ ਰੂਪ ਦੇਖ ਰਹੇ ਹੋ ਕਿੰਨਾ ਬਰੋਡ ਰੂਪ ਦੇ ਵਿੱਚ ਕਿੱਡਾ ਵੱਡਾ ਇੱਕ ਜਲ ਸੈਲਾਬ ਆਇਆ ਹੋਇਆ ਆਪ ਸਭ ਨੂੰ ਨਜ਼ਰ ਆ ਰਿਹਾ ਹੋਵੇਗਾ। ਸਵਾਲ ਇਸ ਗੱਲ ਦਾ ਹੈ ਕਿ ਆ ਮਗਰਲੇ ਪਾਸੇ ਉਹ ਜਿੱਥੋਂ ਤੱਕ ਤੁਹਾਨੂੰ ਦਿਖ ਰਿਹਾ ਹੈ ਕਾਫੀ ਲੰਬਾ ਕਾਫਲਾ ਹੈ। ਪੰਜਾਬ ਪੁਲਿਸ, ਪੰਜਾਬ ਦੇ ਅਧਿਕਾਰੀ ਵਿਚਾਰੇ ਇੱਥੇ ਫਾਹੇ ਦੇ ਕੇ ਠੱਲੇ ਹੋਏ ਨੇ। ਕੀ ਕਾਰਨ ਹੈ ਜੇ ਪੁੱਛਿਆ, ਕਹਿੰਦੇ ਇੱਥੇ ਹਰੀਕੇ ਪੱਤਨ ਦੇ ਉੱਤੇ ਸਾਡੇ ਮੁੱਖ ਮੰਤਰੀ ਜੀ ਆ ਰਹੇ ਨੇ। ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਜੀ, ਉਹ ਭਾਈ ਇਹ ਦਰਿਆ ਇਹਦਾ ਵਗ ਰਿਹਾ, ਇਹਦਾ ਪਾਕਿਸਤਾਨ ਨੂੰ ਜਾ ਰਿਹਾ ਹੈ, ਇਹਦਾ ਲੰਘ ਗਿਆ, ਇਹ ਤਾਂ ਪਾਕਿਸਤਾਨ ਨੂੰ ਲੰਘ ਗਿਆ, ਇੱਥੇ ਕੀ ਜ਼ਰੂਰਤ ਪੈ ਗਈ ਹੈ ਕਿ ਇਸ ਪੁਲ ਤੇ ਆ ਕੇ ਕੀ ਵੇਖ ਕੇ ਜਾਣਾ ਹੈ? ਇੱਥੇ ਕੀ ਕੀ ਰਿਜ਼ਲਟ ਕੱਢਣ ਵਾਸਤੇ ਆ ਰਹੇ ਨੇ ਸਾਡੇ ਮੁੱਖ ਮੰਤਰੀ ਜੀ? ਯਾਰ ਲੋੜ ਤਾਂ ਅੱਜ ਉਹਨਾਂ ਲੋਕਾਂ ਦੀ ਬਾਂਹ ਫੜਨ ਦੀ ਹੈ ਜਿਹੜੇ ਲੋਕ ਹੜ੍ਹਾਂ ਦੇ ਵਿੱਚ ਡੁੱਬੇ ਪਏ ਨੇ।
ਉਹ ਇੱਥੇ ਨਹੀਂ ਗਏ ਮੁੱਖ ਮੰਤਰੀ ਜੀ, ਜਿੱਥੇ ਆਪਾਂ ਖੜੇ ਇੱਥੇ ਨਹੀਂ ਉਹਨਾਂ ਨੇ ਦਿਸਣਾ ਤੁਹਾਨੂੰ, ਉਹ ਤਾਂ ਪਿੰਡਾਂ 'ਚ ਜਾਣਾ ਪਏਗਾ ਯਾਰ, ਜਿੱਥੇ ਆ ਦਰਿਆ ਨੇ ਫੈਲ ਕੇ ਲੋਕਾਂ ਨੂੰ ਦੂਰ ਤੱਕ ਬਰਬਾਦ ਕੀਤਾ ਹੈ ਨਾ, ਇਹ ਉੱਥੇ ਜਾਣਾ ਪੈਣਾ ਮੁੱਖ ਮੰਤਰੀ ਜੀ, ਇੱਥੇ ਤੇ ਤੁਹਾਡਾ ਕੱਖ ਨਹੀਂ ਬਣਨਾ। ਤੋਂ ਮੈਂ ਅਗਲੀ ਜਿਹੜੀ ਗੱਲ ਕਹਿਣੀ ਚਾਹਣਾ, ਦੇਖੋ ਦੋਸਤੋ, ਸਰਕਾਰਾਂ ਦੇ ਰਵੱਈਏ, ਚਾਹੇ ਪੰਜਾਬ ਦੀ ਸਰਕਾਰ ਹੋਵੇ ਚਾਹੇ ਸਾਡੀ ਕੇਂਦਰ ਦੀ ਸਰਕਾਰ ਹੋਵੇ, ਲੋਕਾਂ ਪ੍ਰਤੀ ਜੋ ਰਵੱਈਆ ਹੈ ਉਹ ਰਵੱਈਆ ਸਪਸ਼ਟ ਨਜ਼ਰ ਆ ਰਿਹਾ ਹੈ। ਕੇਂਦਰ ਸਰਕਾਰ ਨੇ ਲੋਕਾਂ ਦੀ ਖਾਤਰ ਦੋ ਵਿਅਕਤੀ ਬੋਲੇ ਨੇ, ਪਬਲਿਕ ਦੀ ਖਾਤਰ ਸੱਚ ਬੋਲੇ ਨੇ, ਕਿਸਾਨਾਂ ਦੀ ਖਾਤਰ ਬੋਲੇ ਨੇ। ਕੌਣ ਬੋਲੇ? ਜਗਦੀਪ ਧਨਖੜ ਬੋਲਿਆ ਜਾਂ ਫਿਰ ਸੱਤਿਆਪਾਲ ਮਲਕ ਬੋਲਿਆ। ਔਰ ਕੇਂਦਰ ਨੇ ਉਹਨਾਂ ਦੋਹਾਂ ਬੰਦਿਆਂ ਨਾਲ ਜੋ ਵਤੀਰਾ ਕੀਤਾ ਉਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ, ਜੋ ਹੋਇਆ ਉਹਨਾਂ ਬੰਦਿਆਂ ਨਾਲ। ਔਰ ਅੱਜ ਜੇ ਆਪਾਂ ਇੱਥੇ ਨਿਗਾਹ ਮਾਰੀਏ ਪੰਜਾਬ 'ਚ, ਪੰਜਾਬ ਦਾ ਕੋਈ ਗੱਲ ਨਹੀਂ ਆ ਜਾਂਦੀ, ਪੰਜਾਬ ਦਾ ਇੱਕ ਐਮਐਲਏ ਉਹ ਕੋਈ ਪੰਜਾਬ ਦੇ ਮੋਹ ਨਾਲ ਜਾਂ ਪਿਆਰ ਨਾਲ ਨਹੀਂ ਬੋਲਿਆ, ਤੇ ਉਹ ਵੀ ਜੇ ਬੋਲਿਆ ਤਾਂ ਲੋਕਾਂ ਦੇ ਛਿੱਤਰ ਤੋਂ ਡਰਦਾ ਬੋਲਿਆ।
ਵੀਰ ਜੀ, ਉੱਥੇ ਕਰ ਲਓ ਗੱਡੀ ਅੱਗੇ।
ਜਦੋਂ ਉਹਨੂੰ ਪਤਾ ਲੱਗ ਗਿਆ ਨਾ ਕਿ ਲੋਕ ਛਿੱਤਰ ਮਾਰਨਗੇ ਪਿੰਡਾਂ 'ਚ ਗਿਆਂ ਦੇ, ਉਦੋਂ ਥੋੜਾ ਜਿਹਾ ਕਿਸਾਨਾਂ ਦੀ ਖਾਤਰ ਬੋਲ ਗਿਆ, ਆਪਦੇ ਕ੍ਰਿਸ਼ਨ ਕੁਮਾਰ ਦੇ ਖਿਲਾਫ ਦੋ ਸ਼ਬਦ ਬੋਲ ਗਿਆ। ਤੇ ਰਾਤ ਅੱਜ ਤੜਕੇ ਦਾ ਰੌਲਾ ਪੈ ਰਿਹਾ, ਉਹਨੂੰ ਗ੍ਰਿਫਤਾਰ ਕਰ ਲਿਆ, ਗ੍ਰਿਫਤਾਰ ਕਰ ਲਿਆ ਗਿਆ ਹੈ, ਉਹਨੂੰ ਉਹਦੇ ਤੇ ਕੇਸ ਰਜਿਸਟਰਡ ਹੋ ਗਿਆ। ਮੈਂ ਕਹਿੰਦਾ ਕੇਸ ਰਜਿਸਟਰਡ ਕਰਨਾ, ਜਿਹੜਾ ਕੇਸ ਰਜਿਸਟਰਡ ਹੋਇਆ ਹੈ ਉਹ ਪਤਾ ਲੱਗਿਆ ਕਿ ਤਿੰਨ ਸੌ ਛਿਹੱਤਰ ਦਾ ਕੇਸ ਰਜਿਸਟਰਡ ਹੋਇਆ, ਤੇ ਹੋਣਾ ਵੀ ਚਾਹੀਦਾ ਸੀ ਜੇ ਉਸ ਬੰਦੇ ਨੇ ਕਰਤੂਤ ਮਾੜੀ ਕੀਤੀ ਹੈ ਤੇ ਕਿਉਂ ਨਹੀਂ ਕੀਤਾ। ਪਰ ਸਵਾਲ ਇੱਥੇ ਇਹ ਖੜਾ ਹੁੰਦਾ ਸਾਡੀ ਸਰਕਾਰ ਤੇ, ਸਤਿਕਾਰਯੋਗ ਮੁੱਖ ਮੰਤਰੀ ਜੀ, ਦੋ ਚੀਜ਼ਾਂ ਬੜੀਆਂ ਇੰਪੋਰਟੈਂਟ ਨੇ। ਪਹਿਲਾ ਪੱਖ ਤਾਂ ਇਹ ਕਿ ਪਠਾਨ ਮਾਜਰਾ ਜੀ ਦੇ ਖਿਲਾਫ ਮੁਕੱਦਮਾ ਕਰਾਉਣ ਵਾਸਤੇ ਉਹ ਬੀਬੀ ਵਿਚਾਰੀ ਕੁਰਲਾ ਕੇ ਮਰ ਗਈ ਜਿਹਨੇ ਕਿਹਾ ਕਿ ਮੇਰੇ ਨਾਲ ਇਹਨੇ ਦੁਰਵਿਹਾਰ ਕੀਤਾ, ਤੁਸੀਂ ਉਹਦੇ ਤੇ ਮੁਕੱਦਮਾ ਨਹੀਂ ਦਰਜ ਕੀਤਾ।
ਬਾਪੂ ਜੀ, ਮੰਨਿਆ ਕਰੋ ਗੱਲ ਯਾਰ, ਅਫਸਰ ਆ ਗਏ, ਮੇਰੀ ਇੱਕ ਗੱਲ
ਉਸ ਵੇਲੇ ਉਸ ਵੇਲੇ ਸ਼ੈਲਟਰ ਦਿੱਤੀ ਸਾਡੇ ਮੁੱਖ ਮੰਤਰੀ ਨੇ ਉਸ ਬੰਦੇ ਨੂੰ, ਔਰ ਅੱਜ ਉਹਦੇ ਤੇ ਮੁਕੱਦਮਾ ਦਰਜ ਕੀਤਾ ਹੈ। ਮੈਂ ਕਹਿੰਦਾ ਫਿਰ ਵੀ ਚੰਗਾ ਗੱਲ ਹੈ, ਦੇਰ ਆਏ ਦਰੁਸਤ ਹੈ। ਸਵਾਲ ਅਗਲਾ ਕਿ ਹੁਣੇ ਹੁਣੇ ਖਬਰ ਚੱਲ ਰਹੀ ਸੀ, ਕਹਿੰਦੇ ਪਠਾਨ ਮਾਜਰਾ ਪੁਲਿਸ ਦੀ ਗ੍ਰਿਫਤਾਰ ਗ੍ਰਿਫਤ ਦੇ ਵਿੱਚੋਂ ਭੱਜ ਗਿਆ। ਉਹ ਜੇ ਇਹਦਾ ਮਤਲਬ ਭੱਜਦਾ ਹੈ ਤਾਂ ਫਿਰ ਇੱਕ ਹੋਰ ਇੱਕ ਹੋਰ ਗੱਲ ਕਲੀਅਰ ਹੋ ਗਈ ਕਿ ਉਹ ਲੋਕ ਵੀ ਮਤਲਬ ਤੁਸੀਂ ਕਿਹੋ ਜਿਹੇ ਐਮਐਲਏ ਸਾਂਭ ਕੇ ਰੱਖੇ ਹੋਏ ਨੇ, ਇਹਦੇ ਤੋਂ ਇਹ ਸਪਸ਼ਟ ਹੁੰਦਾ ਹੈ।
ਵੀਰ ਜੀ, ਮੰਨ ਲਿਆ ਕਰੋ, ਰਿਕੁਐਸਟ ਆ ਮੇਰੀ ਇੱਕ ਬਾਪੂ ਜੀ, ਮੰਨ ਲਿਆ ਕਰੋ ਗੱਲ। ਅੱਗੇ ਲਾਇਓ ਗੱਡੀ।
ਸੋ ਮੇਰਾ ਕਹਿਣ ਦਾ ਭਾਵ ਸਾਰੀ ਗੱਲ ਦੇ ਵਿੱਚੋਂ ਭਰਾਵੋ ਇਹ ਹੈ, ਆ ਵਿਚਾਰਾ ਮੁੰਡਾ ਮੁਲਾਜ਼ਮ ਖੜਾ ਹੈ, ਇਹਦੇ ਵਿਚਾਰੇ ਦੇ ਅੱਡ ਭਾਅ ਦੀ ਬਣੀ ਹੈ ਵੀ ਤੁਸੀਂ ਇੱਥੋਂ ਵੀਡੀਓ ਪਾ ਰਹੇ ਹੋ, ਇੱਥੇ ਸੀਐਮ ਸਾਹਿਬ ਆ ਰਹੇ ਨੇ, ਉਹਨਾਂ ਨੂੰ ਇਹਨੂੰ ਵਿਚਾਰੇ ਬੱਚੇ ਨੂੰ ਨਹੀਂ ਪਤਾ ਇਸ ਗੱਲ ਦਾ ਕਿ ਅਸੀਂ ਉਹ ਲੋਕ ਆ ਜਿਹੜੇ ਸੀਐਮ ਨੂੰ ਸਿੱਧੇ ਅੱਖ 'ਚ ਅੱਖ ਪਾ ਕੇ ਝਾਕਣ ਦੀ ਹਿੰਮਤ ਰੱਖਣ ਵਾਲੇ ਲੋਕ ਆ। ਅਸੀਂ ਕਹਾਂਗੇ ਕਿ ਮੁੱਖ ਮੰਤਰੀ ਜੀ, ਇਹ ਜਿਹੜਾ ਤੁਸੀਂ ਕੀਤਾ ਹੈ, ਮੈਂ ਕਹਿੰਦਾ ਵੀ ਅੱਜ ਤੱਕਰ ਉਹਨੂੰ ਸ਼ੈਲਟਰ ਦੇ ਕੇ ਕਿਉਂ ਰੱਖਿਆ?
ਅੱਜ ਪਠਾਨ ਮਾਜਰਾ ਜੇ ਬੋਲਣ ਲੱਗਿਆ ਤੇ ਅੱਜ ਕਿਉਂ ਬੋਲਣ ਲੱਗਿਆ? ਜਿੱਦਾਂ ਲੈਂਡ ਪੂਲਿੰਗ ਆਈ ਸੀ, ਉਹਦੇ ਪਠਾਨ ਮਾਜਰੇ ਦਾ ਫਰਜ਼ ਬਣਦਾ ਸੀ ਅਸਤੀਫਾ ਦਿੰਦਾ, ਜੇ ਲੋਕਾਂ ਦੇ ਹੱਕ 'ਚ ਖੜਨਾ ਸੀ ਤਾਂ। ਉਹਦੇ ਨਹੀਂ ਬੋਲਿਆ, ਲੇਕਿਨ ਅੱਜ ਕਿਉਂ ਬੋਲਿਆ? ਕਿਉਂਕਿ ਇਹਦੇ ਤੇ ਮੁਕੱਦਮਾ ਦਰਜ ਹੋ ਚੁੱਕਿਆ ਹੈ। ਇਹਦੇ ਤੇ ਇਸ ਬੰਦੇ ਨੇ ਕਰਤੂਤ ਮਾੜੀ ਕੀਤੀ ਹੋਈ ਹੈ, ਜਿਹਦੀ ਸਪਸ਼ਟ ਹੋ ਰਿਹਾ, ਖਬਰਾਂ ਚੱਲ ਰਹੀਆਂ, ਬਥੇਰਾ ਚਿਰ ਪਹਿਲਾਂ ਵੀ ਰੌਲਾ ਪਿਆ। ਸੋ ਇਹ ਸਾਰਾ ਅਮਲਾ ਫੈਲਾ, ਮੇਰਾ ਕਹਿਣ ਦਾ ਭਾਵ ਇਹ ਆ ਭਰਾਵੋ, ਅੱਜ ਉਹਦੇ ਤੇ ਐਕਸ਼ਨ ਕਿਉਂ ਹੋਇਆ ਹੈ, ਇਹ ਤੋਂ ਪਹਿਲਾਂ ਕਿਉਂ ਨਹੀਂ ਹੋਇਆ? ਦੋਨਾਂ ਸਰਕਾਰਾਂ ਦਾ ਚਿਹਰਾ ਨੰਗਾ ਹੋ ਗਿਆ, ਸਪਸ਼ਟ ਹੋ ਗਿਆ ਕਿ ਜਿਹੜਾ ਵੀ ਆਪਦੇ ਲੋਕਾਂ ਦੀ ਖਾਤਰ, ਕਿਸਾਨਾਂ ਦੀ ਖਾਤਰ, ਮਜ਼ਦੂਰਾਂ ਦੀ ਖਾਤਰ, ਆਮ ਜਨਤਾ ਦੀ ਖਾਤਰ ਬੋਲੂਗਾ, ਉਹਨੂੰ ਦੋਨੇ ਹੀ ਸਰਕਾਰਾਂ ਬਖਸ਼ਣਗੀਆਂ ਨਹੀਂ। ਇਹ ਕਲੀਅਰ ਹੋ ਗਿਆ। ਇਹਦੇ ਤੋਂ ਸਪਸ਼ਟ ਹੁੰਦਾ ਭਰਾਵੋ ਕਿ ਸਰਕਾਰਾਂ ਤੁਹਾਡੀਆਂ ਕਿੰਨੀਆਂ ਕੁ ਨੇ। ਅੱਜ ਮੁੱਖ ਮੰਤਰੀ ਜੀ ਆ ਦਰਿਆ ਵੇਖਣ ਆ ਰਹੇ ਨੇ। ਉਹ ਭਾਈ ਦਰਿਆ ਤਾਂ ਪਹਿਲਾਂ ਹੀ ਖਬਰਾਂ ਦੱਸੀ ਜਾਂਦੀਆਂ ਹੈ ਕਿ ਇਹ ਆਪਦੇ ਆਪੇ ਤੋਂ ਬਾਹਰ ਆ, ਆਪਦੇ ਕਿਨਾਰਿਆਂ ਤੋਂ ਬਾਹਰ ਹੈ, ਇਹਦਾ ਕੀ ਵੇਖਣਾ ਹੈ? ਅੱਜ ਉਹਨਾਂ ਦੀ ਸਾਰ ਲਈਏ ਜਿਹੜੇ ਲੋਕ ਡੁੱਬੇ ਪਏ ਨੇ। ਔਰ ਸਾਡਾ ਪ੍ਰਧਾਨ ਮੰਤਰੀ ਫਿਕਰ ਕਰ ਰਿਹਾ ਅਫਗਾਨਿਸਤਾਨ ਦੇ ਵਿੱਚ ਜਿਹੜੇ ਲੋਕ ਮਾਰੇ ਗਏ ਨੇ ਭੁਚਾਲ ਕਰਕੇ, ਆਪਦੇ ਦੇਸ਼ ਦੇ ਲੋਕ ਮਾਰੇ ਗਏ ਨੇ ਇਹਨਾਂ ਹੜ੍ਹਾਂ ਦੀ ਕਰਕੇ। ਆਹ ਦੇਖੋ, ਇੱਕ ਦਰਿਆ ਦਿਖਾ ਰਹੇ ਹਾਂ ਇੱਧਰ, ਜਿਵੇਂ ਜਿਵੇਂ ਹੁਣ ਅੱਗੇ ਨੂੰ ਜਾਵਾਂਗੇ ਸਾਰੇ ਦਰਿਆ ਵਿਖਾਵਾਂਗੇ ਤੁਹਾਨੂੰ, ਸਾਰੇ ਦਰਿਆਵਾਂ ਦਾ ਕੀ ਹਾਲ ਹੈ। ਉਹ ਮੁੱਖ ਪ੍ਰਧਾਨ ਮੰਤਰੀ ਜੀ, ਤੁਹਾਨੂੰ ਆਪਦੇ ਪੰਜਾਬ ਦੇ ਲੋਕਾਂ ਦਾ ਜਿਹੜੇ ਅੰਦਰ ਭਾਰਤ ਪ੍ਰਤੀ, ਭਾਰਤ ਸਰਕਾਰ ਪ੍ਰਤੀ ਜਿਹੋ ਜਿਹਾ ਨਾਰਾਜ਼ਗੀ ਬਣ ਰਹੀ ਹੈ, ਇਹ ਤੁਹਾਡੀਆਂ ਇਹਨਾਂ ਇਹਨਾਂ ਕਰਤੂਤਾਂ ਕਰਕੇ। ਤੁਹਾਨੂੰ ਅਫਗਾਨਿਸਤਾਨ ਦਾ ਦਰਦ ਆਇਆ, ਲੇਕਿਨ ਆਪਦੇ ਦੇਸ਼ ਦਾ ਇੱਕ ਸੂਬਾ ਪੰਜਾਬ ਜਿਹੜਾ ਡੁੱਬ ਕੇ ਮਰ ਰਿਹਾ ਹੈ, ਉਹਦਾ ਕੋਈ ਦਰਦ ਨਹੀਂ ਆਇਆ। ਇਹ ਫਿਰ ਲੋਕਾਂ ਨੂੰ ਆਪਣੇ ਆਪ ਅਹਿਸਾਸ ਕਰਵਾਉਂਦਾ ਹੈ ਕਿ ਸਾਡੀ ਸਰਕਾਰ ਸਾਨੂੰ ਬੇਗਾਨਗੀ ਦਾ ਅਹਿਸਾਸ ਕਰਵਾ ਰਹੀ ਹੈ, ਸਾਡੀ ਸਰਕਾਰ ਸਾਨੂੰ ਇਸ ਇਹ ਮਹਿਸੂਸ ਕਰਵਾ ਰਹੀ ਹੈ ਕਿ ਤੁਸੀਂ ਸਾਡੇ ਨਹੀਂ ਹੋ। ਇਹਦਾ ਮਤਲਬ ਤੁਸੀਂ ਇਹ ਕਹਿ ਰਹੇ ਹੋ, ਇਹ ਸਾਬਤ ਕਰ ਰਹੇ ਹੋ। ਸੋ ਮੇਰੀ ਬੇਨਤੀ ਆ ਮੇਰੇ ਦੋਸਤੋ, ਤਕੜੇ ਹੋ ਕੇ ਇਸ ਗੱਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਡੀ ਗੱਲ ਪੰਜਾਬ ਸਰਕਾਰ, ਕੇਂਦਰ ਸਰਕਾਰ ਤੱਕ ਪਹੁੰਚੇ। ਲੋਕਾਂ ਦੀ ਸਹੀ ਤਰੀਕੇ ਨਾਲ ਮਦਦ ਕਰਨ ਦੀ ਲੋੜ ਆ, ਨਾ ਕਿ ਡਰਾਮੇਬਾਜ਼ੀ ਦੀ ਲੋੜ ਹੈ।